ਲੁਧਿਆਣਾ ਵਿੱਚ ਅਪਰਾਧੀਆਂ ਖਿਲਾਫ ਪੁਲਿਸ ਦਾ ਸਿਕੰਜਾ ਲਗਾਤਾਰ ਕੱਸਦਾ ਜਾ ਰਿਹਾ ਹੈ। ਦੱਸ ਦਈਏ ਕਿ ਆਪਰੇਸ਼ਨ ਪ੍ਰਹਾਰ ਦੇ ਤੀਸਰੇ ਦਿਨ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਸ਼ਹਿਰ ਭਰ ਵਿੱਚ ਵਿਆਪਕ ਨਾਕਾਬੰਦੀ ਕੀਤੀ ਗਈ ਹੈ, ਜਿਸ ਦੌਰਾਨ ਵੱਖ-ਵੱਖ ਥਾਵਾਂ ਤੇ ਨਾਕੇ ਲਗਾ ਕੇ ਸਖਤ ਚੈਕਿੰਗ ਜਿਹੜੀ ਹੈ ਉਹ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਜਿਸ ਦੌਰਾਨ ਕਰੀਬ ਸੌ ਅਪਰਾਧਕ ਅਨਸਰਾਂ ਨੂੰ ਕਾਬੂ ਕੀਤਾ ਗਿਆ ਹੈ। ਤਾਂ ਇਸ ਸੰਬੰਧੀ D C P ਜਸਕਰਨਜੀਤ ਸਿੰਘ ਤੇਜਾ ਨੇ ਪੂਰੀ ਕਾਰਵਾਈ ਕਰਦਿਆਂ ਦੱਸਿਆ ਕਿ ਵਿਸਥਾਰ ਵਿੱਚ ਕੀ ਕੁਝ ਦੱਸਿਆ, ਆਓ ਤੁਹਾਨੂੰ ਸੁਣਾਉਂਦੇ ਹਾਂ।
P eighteen news ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਤੁਸ਼ਾਰ ਕਪੂਰ। ਲੁਧਿਆਣਾ ਦੇ ਵਿੱਚ ਪ੍ਰਹਾਰ ਦੋ ਨੂੰ ਲੈ ਕੇ ਲੁਧਿਆਣਾ ਪੁਲਿਸ ਵੱਲੋਂ ਬਹੱਤਰ ਘੰਟਿਆਂ ਦਾ ਮੈਮੋਰੈਂਡਮ ਦਿੱਤਾ ਗਿਆ ਸੀ ਕਿ ਬਹੱਤਰ ਘੰਟਿਆਂ ਲਈ ਪ੍ਰਹਾਰ ਦੋ ਜਿਹੜੀ ਆ ਮੁਹਿੰਮ ਚਲਾਈ ਗਈ ਹੈ, ਜਿਸ ਦੌਰਾਨ ਜਿਹੜੇ ਗੈਂਗਸਟਰ ਲੋਕ, ਜਿਹੜੇ ਅਪਰਾਧਿਕ ਜਿਹੜੇ ਅਨਸਰ ਹੈ, ਜਿਨ੍ਹਾਂ ਤੇ ਮਾਮਲੇ ਦਰਜ ਨੇ, ਜਿਨ੍ਹਾਂ ਜੋ ਕਿ ਹਜੇ ਤੱਕ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ, ਉਹਨਾਂ ਨੂੰ ਫੜਿਆ ਜਾ ਰਿਹਾ। ਸੋ ਇਸੇ ਦੌਰਾਨ ਅੱਜ ਲੁਧਿਆਣਾ ਦੇ ਢੋਲੇਵਾਲ ਚੌਂਕ ਦੇ ਕੋਲ ਮੌਜੂਦ ਆ, ਜਿੱਥੇ ਅੱਜ ਪ੍ਰਹਾਰ ਦੋ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਨਾਕਾ ਲਗਾਇਆ ਗਿਆ। ਨਾਕੇ ਦੌਰਾਨ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ ਜਿਹੜੇ ਸ਼ਰਾਰਤੀ ਅਨਸਰ ਨੇ ਜਾਂ ਆਉਣ ਜਾਣ ਵਾਲੀਆਂ ਗੱਡੀਆਂ ਨੇ, ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ। ਪੁਲਿਸ ਟੀਮਾਂ ਇੱਥੇ ਮੌਕੇ ਤੇ ਮੌਜੂਦ ਨੇ ਔਰ ਇਸ ਮੌਕੇ D C P ਜਸਕਰਨ ਸਿੰਘ ਤੇਜਾ ਜੀ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪੂਰਾ ਜਾਣਾਂਗੇ ਕਿ ਅੱਜ ਅੜਤਾਲੀ ਘੰਟੇ ਹੋ ਚੁੱਕੇ ਆ ਔਰ ਅੜਤਾਲੀ ਘੰਟੇ ਮਤਲਬ ਦੋ ਦਿਨ ਦੇ ਵਿੱਚ ਇਹਨਾਂ ਦੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਕੀਤੀ ਗਈ ਹੈ ਪ੍ਰਹਾਰ ਦੋ ਨੂੰ ਲੈ ਕੇ, ਔਰ ਕਾਫੀ ਜਿਹੜੇ ਲੋਕਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਇਸ ਦੌਰਾਨ ਕਈ ਜਿਹੜੇ ਸ਼ਰਾਰਤੀ ਅਨਸਰ ਜਿਨ੍ਹਾਂ ਲੋਕਾਂ ਦੇ ਉੱਤੇ ਮਾਮਲੇ ਦਰਜ ਨੇ, ਉਹਨਾਂ ਨੂੰ ਵੀ ਕਾਬੂ ਕੀਤਾ ਗਿਆ। ਔਰ ਲਗਾਤਾਰ ਜਿਹੜੀ ਹੈ ਵੀਡੀਓ ਦੇ ਵਿੱਚ ਤੁਹਾਨੂੰ ਵਿਜ਼ੂਅਲ ਦੇ ਵਿੱਚ ਮੈਂ ਦਿਖਾਉਣ ਜਾ ਰਿਹਾ ਕਿ ਜਿਵੇਂ ਕਿਸ ਤਰੀਕੇ ਦੇ ਨਾਲ ਜਿਹੜੀਆਂ ਆਉਣ ਜਾਣ ਵਾਲੀਆਂ ਸ਼ੱਕੀ ਜਿਹੜੀਆਂ ਗੱਡੀਆਂ ਨੇ, ਵਾਹਨ ਨੇ ਜਾਂ ਸਕੂਟਰ ਨੇ, ਉਹਨਾਂ ਨੂੰ ਰੋਕ ਕੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਆ ਸਖਤੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਜੋ ਲੁਧਿਆਣਾ ਅਤੇ ਸ਼ਹਿਰ ਤੇ ਪੰਜਾਬ ਦੇ ਵਿੱਚ ਜਿਹੜੀ ਹੈ ਗੈਂਗਵਾਰ ਨੂੰ ਜਿਹੜਾ ਕਿਤੇ ਨਾ ਕਿਤੇ ਰੋਕਿਆ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਆਏ ਦਿਨ ਗੋਲੀਆਂ ਚੱਲਣ ਦੀ ਵਾਰਦਾਤ ਸਾਹਮਣੇ ਆਉਂਦੀ ਹੈ, ਕਿਸੇ ਨਾ ਕਿਸੇ ਤਰ੍ਹਾਂ ਦਾ ਕ੍ਰਾਈਮ ਜਿਹੜਾ ਨਜ਼ਰ ਆਉਂਦਾ, ਜਿਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਹੁਣ ਕ੍ਰਾਈਮ ਨੂੰ ਜਿਹੜਾ ਨੱਥ ਪਾਉਣ ਲਈ ਜਿਹੜੀ ਹੈ ਪ੍ਰਹਾਰ ਦੋ ਦੀ ਜਿਹੜੀ ਹੈ ਸ਼ੁਰੂਆਤ ਕੀਤੀ ਗਈ ਹੈ। ਸੋ ਜਿਸ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇੱਥੇ ਕੜੀ ਮੁਸ਼ੱਕਤ ਦੇ ਨਾਲ ਜਿਹੜਾ ਹੈ ਚੈਕਿੰਗ ਕੀਤੀ ਜਾ ਰਹੀ ਹੈ। ਸੋ ਲਗਾਤਾਰ ਜਿਹੜੀਆਂ ਤਸਵੀਰਾਂ ਨੇ ਲੁਧਿਆਣਾ ਦੇ ਸ਼ੇਰਪੁਰ ਚੌਂਕ ਦੇ ਨੇੜੇ, ਜਿੱਥੇ ਆ ਪ੍ਰਹਾਰ ਦੋ ਦਾ ਜਿਹੜਾ ਅੱਜ ਦੂਸਰਾ ਦਿਨ ਹੈ, ਉਸ ਨੂੰ ਲੈ ਕੇ ਜਿਹੜਾ ਹੈ ਅੱਜ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਭਾਰੀ ਜਿਹੜੀ ਆ ਇਕੱਠ, ਪੁਲਿਸ ਪ੍ਰਸ਼ਾਸਨ ਮੌਜੂਦ ਹੈ, ਚੈਕਿੰਗ ਕੀਤੀ ਜਾ ਰਹੀ ਹੈ। ਸਾਡੇ ਨਾਲ ਜਸਕਿਰਨ ਸਿੰਘ ਤੇਜਾ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਦੇ ਹਾਂ। ਤੇਜਾ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ।
ਹੋ ਕੇ ਜਾਣਾ।
ਸਰ, ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਕੱਲ ਤੋਂ ਸ਼ੁਰੂ ਹੋਇਆ ਅ, ਪ੍ਰਹਾਰ ਟੂ ਤੇ ਅੱਜ ਦੂਸਰਾ ਦਿਨ ਹੈ, ਕਿਸ ਤਰ੍ਹਾਂ ਦੀ ਕਾਮਯਾਬੀ ਮਿਲੀ ਹੈ?
ਦੇਖੋ, ਪ੍ਰਹਾਰ ਟੂ ਜੋ ਅੱਜ ਉਹਦਾ ਤੀਸਰਾ ਦਿਨ ਹੈ, ਇਹ ਸਾਡੇ ਕਮਿਸ਼ਨਰੇਟ ਦੇ ਵਿੱਚ ਰੂਰਲ ਏਰੀਆ ਜਿਹੜਾ ਜ਼ੋਨ ਤੇ ਟੂ ਤੇ ਚਾਰ, ਉਹਦੇ ਵਿੱਚ ਅਸੀਂ ਜਿਹੜਾ ਨਾਕੇਬੰਦਾ ਵੀ ਕਰਮ ਨਾਕਾ ਵੀ ਲਵਾਏ ਆ, ਸਰਚ ਆਪਰੇਸ਼ਨ ਵੀ ਕੀਤੇ ਆ, ਰੇਡਸ ਵੀ ਕੀਤੇ ਆ। ਉਹਦੇ ਵਿੱਚ ਸਾਡੇ ਜਿਹੜੀਆਂ ਟੀਮਸ ਨੂੰ ਕਾਮਯਾਬੀ ਮਿਲੀ ਆ, ਅਸੀਂ ਉਹਦੇ ਵਿੱਚ ਆਲਮੋਸਟ ਸੌ ਦੇ ਲਗਭਗ ਜਿਹੜੇ ਬੰਦੇ ਅਰੈਸਟ ਕੀਤੇ ਆ, ਜਿਨ੍ਹਾਂ ਚੋਂ ਪੰਜ ਛੇ ਜਿਹੜਾ ਗੈਂਗਸਟਰ ਜਿਹੜੇ ਉਸ ਤਰ੍ਹਾਂ ਦੇ, ਕੁਝ ਅਸੀਂ ਜਿਹੜੇ ਵਾਂਟਡ ਪੀਓ ਉਹ ਗ੍ਰਿਫਤਾਰ ਕੀਤੇ ਆ, ਐਨਡੀਪੀਐਸ ਦੇ ਮੁਕੱਦਮੇ ਵੀ ਦਿੱਤੇ ਆ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਕੋਲੋਂ ਐਨਡੀਪੀਐਸ ਦੀ ਰਿਕਵਰੀ ਹੋਈ ਹੈ। ਤੇ ਨਾਲ ਹੀ ਜਿਹੜਾ ਕੁਝ ਜਿਹੜੇ ਸਾਡੇ ਵਾਹੀਕਲ ਸਨੈਚਿੰਗ ਦੇ ਸੀ ਜਿਹੜੇ ਲੋਕਾਂ ਨੂੰ ਉਹ- ਉਸ ਤਰੀਕੇ ਨਾਲ ਉਹਦੇ ਵਿੱਚ ਸਾਨੂੰ ਕੁਝ ਵਾਹੀਕਲ ਜਿਹੜੇ ਦਸ ਤੋਂ ਗਿਆਰਾਂ ਵਾਹੀਕਲਸ ਮਿਲੇ ਆ, ਮੋਬਾਈਲ ਫੋਨ ਮਿਲੇ ਆ, ਤਾਂ ਇਸ ਤਰੀਕੇ ਦੀਆਂ ਸਾਰੀਆਂ ਰਿਕਵਰੀਆਂ ਕੀਤੀਆਂ।
ਸਰ, ਜਿਸ ਤਰੀਕੇ ਦੇ ਨਾਲ ਸਵੇਰੇ ਸਵੇਰੇ ਜਿਹੜੀ ਰੇਡ ਕੀਤੀ ਗਈ ਆ, ਰੇਡ ਦੌਰਾਨ ਅ, ਕੋਈ ਜਿਹਨੇ ਜਿਹੜੇ ਗੈਂਗਸਟਰ ਲੋਕ ਨੇ ਜਾਂ ਜਿਹੜੇ ਕ੍ਰਾਈਮ ਕਰਦੇ ਨੇ, ਕੀ ਉਹਨਾਂ ਨੂੰ ਫੜਿਆ ਗਿਆ, ਉਹ ਉੱਥੇ ਮੌਜੂਦ ਮਿਲੇ ਆਪਾਂ ਨੂੰ?
ਬਿਲਕੁਲ, ਜਿਹੜੇ ਮੈਂ ਤੁਹਾਨੂੰ ਸੌ ਬੰਦੇ ਦੇ ਦੱਸਿਆ ਤੇ ਵੱਖ-ਵੱਖ ਤਰ੍ਹਾਂ ਦੇ ਫੜੇ ਆ, ਇਹੋ ਜਿਹੇ ਬੰਦੇ ਵੀ ਫੜੇ ਆ ਜਿਨ੍ਹਾਂ ਨੂੰ ਜਿਹੜੇ ਗੈਂਗਸਟਰ ਦੇ ਨਾਲ ਰਿਲੇਟਡ ਸੀ ਜਾਂ ਗੈਂ- ਜਿਹੜੇ ਮੋਸਟ ਵਾਂਟਡ ਸੀ ਤਿੰਨ ਸੌ ਦੋ ਦੇ ਵਿੱਚ ਜਾਂ ਹੋਰ, ਉਹਨਾਂ ਨੂੰ ਵੀ ਅਸੀਂ ਉਹਨਾਂ ਟਿਕਾਣਿਆਂ ਤੋਂ ਗ੍ਰਿਫਤਾਰ ਕੀਤਾ।
ਸਰ, ਲੱਗਦਾ ਨਹੀਂ ਵੀ ਜਿਸ ਤਰ੍ਹਾਂ ਉਹਨਾਂ ਨੂੰ ਪਤਾ ਲੱਗਦਾ ਵੀ ਇਹ ਬਹੱਤਰ ਘੰਟਿਆਂ ਦਾ ਟਾਈਮ ਹੈਗਾ ਵਾ ਤੇ ਬਹੱਤਰ ਘੰਟਿਆਂ ਦੇ ਵੇ- ਦੇ ਲਈ ਜਿਹੜੇ ਗੈਂਗਸਟਰ ਲੋਕ ਨੇ ਉਹ ਆਪਣਾ ਘਰ-ਬਾਰ ਛੱਡ ਕੇ ਇੱਧਰ ਹੋ ਸਕਦੇ ਆ ਔਰ ਉਸ ਤੋਂ ਬਾਅਦ ਉਹ ਫੇਰ ਇੱਥੇ ਅ, ਪੰਜਾਬ ਵਿੱਚ ਪਹੁੰਚ ਜਾਂਦੇ ਨੇ, ਉਹ ਫਿਰ ਤੋਂ ਵਾਰਦਾਤ?
ਜਦੋਂ ਵੀ ਕੋਈ ਕ੍ਰਿਮੀਨਲ ਬੰਦਾ ਕ੍ਰਾਈਮ ਕਰਦਾ, ਉਹ ਸਾਰੇ ਹੀ ਭੱਜਦੇ ਆ ਤੇ ਪੁਲਿਸ ਉਹਨਾਂ ਨੂੰ ਫੜਨ ਤੇ ਤੱਤ ਆ, ਪੁਲਿਸ ਫੜਦੀ ਵੀ ਹੈ ਤੇ ਅਸੀਂ ਇਹਨਾਂ ਨੂੰ ਹੁਣ ਗ੍ਰਿਫਤਾਰ ਕੀਤਾ। ਜਿਹੜੇ ਰਹਿੰਦੇ ਹੈਗੇ ਆ ਕੋਈ ਮਾੜੇ ਅਨਸਰ, ਉਹਨਾਂ ਨੂੰ ਜਲਦ ਗ੍ਰਿਫਤਾਰ ਕਰਾਂਗੇ।
ਸਰ, ਹੁਣ ਤੱਕ ਅ, ਕਿੰਨੇ ਪੰਜਾਬ ਭਰ ਦੇ ਵਿੱਚ ਕਿੰਨੇ ਜਿਹੜੇ ਗੈਂਗਸਟਰ ਨਾਲ ਫੜਿਆ ਗਿਆ?
ਦੇਖੋ, ਮੈਂ ਤੁਹਾਨੂੰ ਜ਼ੋਨ ਟੂ ਚਾਰ ਦੀ ਡਿਟੇਲ ਦੇਣਾ, ਜੋ ਮਾਨਯੋਗ ਸਾਡੇ ਕਮਿਸ਼ਨਰੇਟ ਦੀ ਜਿਹੜੀ ਡਿਟੇਲ ਆ ਉਹ ਸੀਪੀ ਸਾਹਿਬ ਦੇ ਆਫਿਸ ਤੋਂ ਥਰੂ ਪ੍ਰੈਸ ਦੇ ਰਿਲੀਜ਼ 'ਚ ਤੁਹਾਨੂੰ ਦੱਸ ਦਿੱਤੀ ਜਾਊਗੀ।
ਸਰ, ਸ਼ਰਾਰਤੀ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਹੁਣ ਪ੍ਰਹਾਰ ਟੂ ਚੱਲਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿਤੇ ਨਾ ਕਿਤੇ ਪੁਲਿਸ ਦੀ ਸਖਤੀ ਵਧਾਈ ਜਾਏਗੀ ਤਾਂ ਜੋ ਇਹ ਲੋਕਾਂ ਨੂੰ ਫੜਿਆ ਜਾਵੇ?
ਦੇਖੋ, ਮਾੜੇ ਬੰਦੇ ਨੂੰ ਇੱਕੋ ਮੈਸੇਜ ਹੈ ਵੀ ਜਾਂ ਤਾਂ ਉਹ ਛੱਡ ਦੇ, ਸਰੈਂਡਰ ਕਰ ਦੇ, ਨਹੀਂ ਤਾਂ ਅਦਰਵਾਈਜ਼ ਪੁਲਿਸ ਉਹਦੇ ਖਿਲਾਫ ਸਖਤ ਕਾਰਵਾਈ ਕਰੇਗੀ ਤੇ ਉਹਨਾਂ ਦੀ ਜਿੱਥੇ ਬਣਦੀ ਜਗ੍ਹਾ ਜੁਡੀਸ਼ੀਅਲ ਜਿਹੜਾ ਉਹਨਾਂ ਨੂੰ ਭੇਜਿਆ ਜਾਏ।
ਸੋ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੁਧਿਆਣਾ ਦੇ ਵਿੱਚ ਜਸਕਰਨ ਸਿੰਘ ਤੇਜਾ ਜੀ ਨਾਲ ਗੱਲਬਾਤ ਕੀਤੀ ਹੈ, ਜਿਸ ਦੌਰਾਨ ਉਹਨਾਂ ਨੇ ਦੱਸਿਆ ਕਿ ਅ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪੂਰੀ ਸਖਤੀ ਵਧਾਈ ਹੋਈ ਹੈ। ਪ੍ਰਹਾਰ ਟੂ ਨੂੰ ਲੈ ਕੇ ਲਗਾਤਾਰ ਨਾਕੇਬੰਦੀਆਂ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਜਿਹੜੇ ਭਗੌੜੇ ਲੋਕ ਨੇ ਉਹਨਾਂ ਨੂੰ ਕਾਬੂ ਕੀਤਾ ਜਾ ਸਕੇ ਔਰ ਲਗਾਤਾਰ ਜਿਹੜਾ ਆ ਹੁਣ ਤੱਕ ਅੜਤਾਲੀ ਘੰਟੇ ਹੋ ਚੁੱਕੇ ਆ ਔਰ ਬਹੱਤਰ ਘੰਟੇ ਦਾ ਜਿਹੜਾ ਇਹ ਪ੍ਰਹਾਰ ਟੂ ਮਿਸ਼ਨ ਜਿਹੜਾ ਚੱਲਿਆ ਸੀਗਾ ਔਰ ਅੱਗੇ ਵੀ ਚੌਵੀ ਘੰਟੇ ਜਿਹੜਾ ਇਹ ਮਿਸ਼ਨ ਚੱਲੇਗਾ। ਔਰ ਇਹ ਜਿਹੜਾ ਨਾਕਾ ਜਿੱਥੇ ਅਸੀਂ ਖੜੇ ਆ, ਲੁਧਿਆਣਾ ਦੇ ਢੋਲੇਵਾਲ ਪੁਲ ਦੇ ਕੋਲ ਖੜੇ ਆ, ਜਿੱਥੇ ਲਗਾਤਾਰ ਇਹ ਨਾਕਾ ਜਿਹੜਾ ਆ ਚੌਵੀ ਘੰਟੇ ਲਈ ਹੋਰ ਚੱਲੇਗਾ ਔਰ ਕਿਸੇ ਵੀ ਜਿਹੜਾ ਸ਼ੱਕੀ ਲੋਕ ਜਿਹੜੇ ਦਿਖਦੇ ਨੇ ਉਹ ਸ਼ੱਕੀ ਲੋਕਾਂ ਨੂੰ ਇੱਥੇ ਰੋਕਿਆ ਜਾਏਗਾ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ।
ਜਿਸ ਤੋਂ ਬਾਅਦ ਅਗਰ ਕੋਈ ਉਸ ਦਾ ਕੋਈ ਕ੍ਰਿਮੀਨਲ ਰਿਕਾਰਡ ਨਿਕਲਦਾ ਤਾਂ ਉਸ ਨੂੰ ਕਾਬੂ ਕੀਤਾ ਜਾਵੇਗਾ। ਤਾਂ ਸੋ ਜਾਣਕਾਰੀ ਮੁਤਾਬਕ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਹੁਣ ਤੋਂ ਇੱਕ ਘੰਟਾ ਪਹਿਲਾਂ ਵੀ ਜਿਹੜੇ ਡਾਬਾ ਥਾਣੇ ਦੇ ਜਿਹੜੇ ਐਸਐਚਓ ਨੇ, ਉਹਨਾਂ ਦੇ ਵੱਲੋਂ ਵੀ ਜਿਹੜੇ ਆ ਤਿੰਨ ਆਰੋਪੀ ਇਸੇ ਨਾਕੇ ਦੇ ਦੌਰਾਨ ਜਿਹੜਾ ਉਹਨਾਂ ਨੂੰ ਫੜਿਆ ਗਿਆ ਔਰ ਫੜ ਕੇ ਉਹਨਾਂ ਨੂੰ ਵੀ ਜਿਹੜਾ ਆ ਕਾਬੂ ਕੀਤਾ ਗਿਆ। ਸੋ ਦੇਖਣਾ ਹੋਵੇਗਾ ਇਸ ਇਸ ਪ੍ਰਹਾਰ ਟੂ ਜਿਹੜਾ ਇਹ ਮਿਸ਼ਨ ਚੱਲਿਆ ਵਾ, ਇਹ ਪ੍ਰਹਾਰ ਟੂ ਮਿਸ਼ਨ ਜਿਹੜਾ ਆ ਕਿਸ ਤਰੀਕੇ ਦੇ ਨਾਲ ਜਿਹੜੇ ਕ੍ਰਾਈਮ ਕਰਨ ਵਾਲੇ ਲੋਕ ਨੇ ਉਹਨਾਂ ਲਈ ਜਿਹੜਾ ਆ ਭਾਰੀ ਭਾਰੀ ਸਾਬਤ ਹੁੰਦਾ। ਸੋ ਇਸੇ ਤਰ੍ਹਾਂ ਦੀ ਅਗਲੀ ਅਪਡੇਟ ਲੈ ਕੇ ਫਿਰ ਤੋਂ ਤੁਹਾਡੇ ਨਾਲ ਮੈਂ ਰੂਬਰੂ ਹੁੰਦਾ ਰਹਾਂਗਾ। ਲੁਧਿਆਣਾ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਤੁਸ਼ਾਰ ਕਪੂਰ, P eighteen news.